ਪਿੰਡ ਸਿਸਵਾਂ ਦੇ ਵਿੱਚ ਚੱਲ ਰਿਹਾ ਸੀ ਇੱਕ ਮਦਰਸਾ, ਪ੍ਰਸ਼ਾਸਨ ਵੱਲੋਂ ਕਰਵਾਇਆ ਗਿਆ ਬੰਦ। ਬੱਚਿਆਂ ਨੂੰ ਸਿੱਖਿਆ ਦੇ ਰਹੇ ਸੀ ਮੌਲਵੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮਦਰਸਿਆਂ ਨੂੰ ਲੈ ਕੇ ਇੱਕ ਚਿੱਠੀ ਭੇਜੀ ਗਈ ਹੈ ਅਤੇ ਹੁਣ ਉਹ ਮਦਰਸੇ ਬੰਦ ਹੋਣਗੇ ਜਿਨ੍ਹਾਂ ਦੇ ਵਿੱਚ ਹਰ ਇੱਕ ਭਾਸ਼ਾ ਨਹੀਂ ਪੜ੍ਹਾਈ ਜਾ ਰਹੀ। ਇਸੀ ਤਹਿਤ ਪਿੰਡ ਸਿਸਵਾਂ ਦੇ ਵਿੱਚ ਜੋ ਮੌਲਵੀ ਅਲੀ ਜੀ ਸੀ, ਉਹ ਬੱਚਿਆਂ ਨੂੰ ਸਿੱਖਿਆ ਦੇ ਰਹੇ ਸੀ। ਉੱਥੇ ਪ੍ਰਸ਼ਾਸਨ ਦੀ ਟੀਮ ਵੀ ਪੁੱਜੀ ਸੀ, ਜਿਨ੍ਹਾਂ ਦੇ ਨਾਲ ਬੱਚਿਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਸੀ ਅਤੇ ਬੱਚਿਆਂ ਦੇ ਨਾਲ ਗੱਲਬਾਤ ਕਰਨ ਦੇ ਬਾਅਦ ਮੌਲਵੀ ਅਲੀ ਨੂੰ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਸੀ ਕਿ ਇਸ ਮਦਰਸੇ ਨੂੰ ਬੰਦ ਕਰ ਦਿੱਤਾ ਜਾਵੇ ਅਤੇ ਮੌਲਵੀ ਵੱਲੋਂ ਇਹ ਮਦਰਸਾ ਬੰਦ ਕਰ ਦਿੱਤਾ ਗਿਆ ਸੀ ਤੇ ਜੋ ਬੱਚੇ ਉੱਥੇ ਪੜ੍ਹਨ ਆਉਂਦੇ ਸੀ, ਉਹਨਾਂ ਨੂੰ ਪੜ੍ਹਨ ਦੇ ਲਈ ਸਰਕਾਰੀ ਸਕੂਲਾਂ ਦੇ ਵਿੱਚ ਭੇਜ ਦਿੱਤਾ ਗਿਆ ਸੀ। ਉਸ ਦੀ ਪੁਰਾਣੀ ਵੀਡੀਓ ਅੱਜ ਇੱਕ ਚੈਨਲ ਵੱਲੋਂ ਚਲਾਈ ਗਈ ਹੈ, ਜਿਸ ਤੇ ਮੌਲਵੀ ਅਲੀ ਅਲੀ ਵੱਲੋਂ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜਦੋਂ ਪ੍ਰਸ਼ਾਸਨ ਦੀ ਟੀਮ ਉਹਨਾਂ ਦੇ ਕੋਲ ਆਈ ਸੀ ਤਾਂ ਉਹਨਾਂ ਨੇ ਉਸੇ ਵਕਤ ਜੋ ਬੱਚਿਆਂ ਨੂੰ ਸਿੱਖਿਆ ਦਿੱਤੀ ਜਾ ਰਹੀ ਸੀ, ਉਹਨਾਂ ਦੇ ਕੋਲ ਉਸ ਦਾ ਲਾਇਸੈਂਸ ਨਹੀਂ ਸੀ ਅਤੇ ਉਹ ਬੰਦ ਕਰ ਦਿੱਤਾ ਗਿਆ ਸੀ ਤੇ ਲਗਭਗ ਇੱਕ ਹਫ਼ਤੇ ਬਾਅਦ ਹੁਣ ਦੁਬਾਰਾ ਇਹ ਖਬਰ ਚਲਾਈ ਗਈ ਹੈ ਕਿ ਇਹ ਮਦਰਸਾ ਚੱਲ ਰਿਹਾ ਹੈ, ਜੋ ਕਿ ਬਿਲਕੁਲ ਝੂਠੀ ਹੈ। ਕੀ ਕਹਿਣਾ ਹੈ ਮੌਲਵੀ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਮੌਲਾਨਾ ਮੁੰਤਜ਼ਿਮ ਅਲੀ ਸ਼ਾਹ, ਗੱਦੀ ਨਸ਼ੀਨ ਆਪਣੇ ਦਰਗਾਹ ਦੇ ਸਿਸਵਾਂ ਦੇ। ਪਿਛਲੇ ਸ਼ੁੱਕਰਵਾਰ ਸ਼ਾਮ ਸਾਢੇ ਕੁ ਛੇ ਵਜੇ ਦਿੱਲੀ ਤੋਂ ਪ੍ਰਸ਼ਾਸਨ ਆਇਆ ਸੀ ਤੇ ਉਹਨਾਂ ਨੇ ਮਦਰਸਿਆਂ ਬਾਰੇ ਜਿਹੜੀ ਸਰਕਾਰ ਨੇ ਨੋਟੀਫਿਕੇਸ਼ਨ ਕੱਢੀ ਹੈ, ਇਹ ਗਿਆਰਾਂ ਸਟੇਟਾਂ ਵਾਸਤੇ ਕੱਢੀ ਹੋਈ ਹੈ।
ਹੂੰ
ਉਹ ਉਹਦੇ ਤਹਿਤ ਆਪਣੇ ਕੋਲ ਵੀ ਪ੍ਰਸ਼ਾਸਨ ਪਹੁੰਚਿਆ ਸੀ ਪਿਛਲੇ ਹਫਤੇ ਤੇ ਉਹਨਾਂ ਨੇ ਆਪਣੇ ਮਦਰਸੇ ਦੀ ਪੂਰੀ ਛਾਣਬੀਣ ਕੀਤੀ, ਪੂਰੀ ਤਹਿਕੀਕਾਤ ਕੀਤੀ।
ਹੂੰ
ਮਦਰਸੇ ਦੇ ਵਿੱਚ ਜਿਹੜੇ ਵੀ ਬੱਚੇ ਪੜ੍ਹ ਰਹੇ ਸੀ, ਉਹ ਕੁਰਾਨ ਸ਼ਰੀਫ ਦੀ ਤਾਲੀਮ ਹਾਸਲ ਕਰ ਰਹੇ ਸੀ। ਦਸ ਕੁ ਬੱਚੇ ਸੀ ਆਪਣੇ ਕੋਲ, ਲੇਕਿਨ ਪਿੱਛੇ ਵੀ ਉਹਨਾਂ ਦਾ ਪ੍ਰਾਈਵੇਟ ਸਕੂਲ ਦੇ ਵਿੱਚ ਦਾਖਲਾ ਕਰਵਾਇਆ ਹੋਇਆ ਸੀ।
ਹੂੰ
ਤੇ ਇੱਥੇ ਉਹਨਾਂ ਨੇ ਪ੍ਰਸ਼ਾਸਨ ਨੇ ਸਾਨੂੰ ਪੁੱਛਿਆ ਵੀ ਤੁਹਾਡੇ ਕੋਲ ਅ, ਸਕੂਲ ਦੀ ਪਰਮਿਸ਼ਨ ਹੈਗੀ, ਮਦਰਸਾ ਆਪਣਾ ਰਜਿਸਟਰਡ ਹੈ, ਮਦਰਸੇ ਦੀ ਕੋਈ ਦਿੱਕਤ ਨਹੀਂ।
ਹੂੰ
ਉਹਨਾਂ ਨੇ ਕਿਹਾ ਵੀ ਸਕੂਲ ਦੀ ਪਰਮਿਸ਼ਨ ਹੈ ਤੇ ਆਪਾਂ ਮਨਾ ਕਰਤਾ ਜੀ, ਕਿਉਂਕਿ ਪੰਜਵੀਂ ਤੱਕ ਸਕੂਲ ਦੀ ਪਰਮਿਸ਼ਨ ਸਾਡੇ ਕੋਲ ਨਹੀਂ ਹੈ।
ਹੂੰ ਹੂੰ
ਉਹ ਕਹਿੰਦੇ ਜੇ ਸਕੂਲ ਦੀ ਪਰਮਿਸ਼ਨ ਨਹੀਂ ਹੈ, ਫਿਰ ਤੁਸੀਂ ਬੱਚੇ ਨਹੀਂ ਰੱਖ ਸਕਦੇ, ਫਿਰ ਇਲੀਗਲ ਨੇ।
ਹੂੰ
ਜਿੱਥੇ ਬੱਚੇ ਸਕੂਲ ਦੇ ਵਿੱਚ ਪ੍ਰਾਈਵੇਟ ਪਿੱਛੇ ਪੜ੍ਹ ਰਹੇ ਨੇ, ਇਹਨਾਂ ਨੂੰ ਉੱਥੇ ਤੁਸੀਂ ਭੇਜੋ। ਤੇ ਆਪਾਂ ਉਸੇ ਦਿਨ ਸ਼ਾਮ ਨੂੰ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ, ਸਾਰੇ ਗੱਲਬਾਤ ਕਰਦੇ ਹੋਏ, ਆਪਾਂ ਸਾਰੇ ਮੀਟਿੰਗ ਕਰਕੇ, ਕਮੇਟੀ ਮੈਂਬਰਾਂ ਨਾਲ ਪੁੱਛਗਿੱਛ ਕਰਕੇ ਆਪਾਂ ਸਾਰੇ ਬੱਚੇ ਉਸੇ ਦਿਨ ਪਿੰਡ ਉਹਨਾਂ ਦੇ ਵਾਪਸ ਭੇਜਤੇ ਸੀ।
ਹੂੰ। ਕਿਹੜੀ ਜਗ੍ਹਾ ਤੋਂ ਆਏ ਹੋਏ ਸੀ ਬੱਚੇ?
ਇਹ ਜ਼ਿਲ੍ਹਾ ਨੂੰਹ ਮੇਵਾਤ ਤੋਂ ਬੱਚੇ ਆਏ ਹੋਏ ਸੀ, ਵੱਖ ਵੱਖਰੇ ਪਿੰਡਾਂ ਤੋਂ ਸੀ ਤੇ ਉਹ ਬੱਚੇ ਜਿੱਦਾਂ ਸੀ ਉੱਦਾਂ ਹੀ ਆਪਾਂ ਭੇਜਤੇ ਸੀ।
ਹੂੰ ਲੋਕਲ ਬੱਚੇ ਵੀ ਸੀ ਉਹਦੇ ਵਿੱਚ?
ਨਹੀਂ, ਲੋਕਲ ਬੱਚੇ ਨਹੀਂ ਸੀ।
ਤੇ ਅੱਜ ਜਿਹੜੀ ਵੀਡੀਓ ਚੱਲ ਰਹੀ ਹੈ, ਉਹਦੇ ਬਾਰੇ ਕੀ ਸਪਸ਼ਟੀਕਰਨ ਦਓਗੇ ਕਿ
ਜਿਹੜੀ ਅੱਜ ਇਹ ਵੀਡੀਓ ਚੱਲ ਰਹੀ ਹੈ, ਇਹ ਸਰਾਸਰ ਗਲਤ ਹੈ, ਚਲਾਣੀ ਨਹੀਂ ਚਾਹੀਦੀ।
ਹੂੰ ਹੂੰ
ਬਾ ਭਾਸਕਰ ਵਾਲਿਆਂ ਨੂੰ, ਜੋ ਵੀ ਮੇਰੇ ਦੋਸਤ ਮਿੱਤਰ ਚਲਾ ਰਹੇ ਨੇ, ਇਹਨਾਂ ਨੂੰ ਚਲਾਣੀ ਨਹੀਂ ਚਾਹੀਦੀ, ਕਿਉਂਕਿ ਇਹ ਮਸਲਾ ਪਿਛਲੇ ਹਫਤੇ ਦਾ ਹੈ ਤੇ ਪਿਛਲੇ ਹਫਤੇ ਹੀ ਆਪਾਂ ਇਹ ਕਾਰਵਾਈ ਕਰਤੀ ਸੀ।
ਹੁਣ ਤੁਸੀਂ ਬੱਚੇ ਦਿਖਾ ਸਕਦੇ ਕਿ ਪਿਛਲੇ ਹਫਤੇ ਕਿਹੜੇ ਕਮਰੇ ਵਿੱਚ ਸੀ?
ਹਾਂ, ਤੁਸੀਂ ਦੇ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਕਮਰੇ ਨੇ ਤੇ ਇਹ ਸਾਰੇ ਕਮਰੇ ਖਾਲੀ ਪਏ ਨੇ ਬੱਚਿਆਂ ਦੇ, ਕੋਈ ਕੋਈ ਵੀ ਬੱਚੇ ਹੈ ਨਹੀਂ, ਸਾਰੇ ਬੱਚੇ ਕਮਰੇ ਖਾਲੀ।
ਹੂੰ ਹੂੰ ਤੁਸੀਂ ਖਾਲੀ ਹੋ ਕਰਤੇ?
ਹਾਂ, ਬੱਚੇ ਭੇਜ ਦਿੱਤੇ ਅਸੀਂ।
ਠੀਕ ਹੈ, ਹੋਰ ਕਿਹੜਾ ਕਮਰਾ ਹੈ?
ਇਸੀ ਕਰਕੇ ਇਹ ਕਮਰਾ ਨਾਲ
ਇਹ ਜ- ਜਿਹੜੀ ਪਿਛਲੇ ਹਫਤੇ ਵੀਡੀਓ ਬਣੀ ਸੀ ਉਹ?
ਉਹ ਇੱਥੇ ਦੀ ਕਮਰਿਆਂ ਦੀ ਸੀ।
ਅੱਛਾ, ਕਮਰਿਆਂ ਦੀ ਸੀ, ਉਹ ਤੁਸੀਂ ਚੁਕਾ ਤੇ ਫਿਰ ਉਹ ਖਾਲੀ ਕਰਕੇ ਪਹਿਲਾਂ ਹੇਠਾਂ ਲੱਗੇ ਸੀ?
ਹਾਂ, ਸਾਰੇ ਪਹਿਲਾਂ ਹੇਠਾਂ ਲਾਏ ਹੋਏ ਸੀ ਤੇ ਉੱਥੇ ਉਹ ਨਮਾਜ਼ ਪੜ੍ਹਦੇ ਸੀ, ਜਿੱਥੇ ਉਹਨਾਂ ਨੇ ਕੈਮਰਾ ਘੁਮਾਇਆ ਸੀ ਸਾਹਮਣੇ ਨਮਾਜ਼ ਸਾਹਮਣੇ ਨਮਾਜ਼ ਪੜ੍ਹਦੇ ਹਾਲ ਦੇ ਵਿੱਚ ਗੱਦੇ ਲਾਏ ਹੋਏ ਸੰਗਤ ਵਾਸਤੇ ਵੀ, ਬੱਚਿਆਂ ਵਾਸਤੇ ਵੀ।
ਹਾਂ। ਅੱਛਾ। ਅੱਛਾ, ਉਧਰ। ਅੱਛਾ, ਉਹ ਗੱਦੇ ਹੇਠਾਂ ਲੱਗੇ ਹੋਏ ਸੀ। ਠੀਕ ਹੈ।
ਤੇ ਇਸ ਕਰਕੇ ਆਪਾਂ ਉਸੇ ਦਿਨ ਕਾਰਵਾਈ ਦੇ ਤਹਿਤ ਆਪਾਂ ਬੱਚੇ ਭੇਜਤੇ ਸੀ।
ਠੀਕ ਹੈ। ਹੂੰ ਪਰ ਇਹ ਤੁਹਾਡਾ ਰਜਿਸਟਰਡ ਆ ਦਾ ਇਹ ਆਪਣਾ ਮਦਰਸਾ ਰਜਿਸਟਰਡ?
ਉਸ ਟਾਈਮ ਆਪਣੇ ਕੋਲ ਪ੍ਰਸ਼ਾਸਨ ਮਦਰਸਾ ਆਪਣਾ ਰਜਿਸਟਰਡ ਹੈ, ਆਪਾਂ ਮਦਰਸਾ ਚਲਾ ਸਕਦੇ ਹਾਂ।
ਹੂੰ
ਪਰ ਇਸ ਟਾਈਮ ਜਿਹੜੀ ਆਪਣੇ ਮੋਦੀ ਸਰਕਾਰ ਨੇ ਕਿਹਾ ਹੋਇਆ ਕਿ ਮਦਰਸੇ ਦੇ ਕੁਰਾਨ ਸ਼ਰੀਫ ਦੇ ਨਾਲ ਨਾਲ ਦੁਨਿਆਵੀ ਤਾਲੀਮ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਜਿੱਦਾਂ ਹਿੰਦੀ, ਇੰਗਲਿਸ਼, ਪੰਜਾਬੀ, ਇਹ ਚੀਜ਼ਾਂ ਆਪਣੀ ਮਾਤਰ ਭਾਸ਼ਾ ਆਪਣੇ ਸਕੂਲ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਆਪਣੇ ਕੋਲ ਇਹ ਹੈ ਨਹੀਂ।
ਕਿਹੜੀ ਕਿਹੜੀ ਭਾਸ਼ਾ ਦੀ ਗੱਲ ਕੀਤੀ ਗਈ? ਹੂੰ ਇਹ ਹੂੰ ਤੁਸੀਂ ਇਹ ਮਤਲਬ ਇਹ ਤੁਸੀਂ ਸਪਸ਼ਟ ਉਹਨਾਂ ਨੂੰ ਵੀ ਕਿਹਾ ਵੀ ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ ਵੀ ਸਾਡੇ ਕੋਲ ਹੈ ਨਹੀਂ।
ਆਪਣੇ ਕੋਲ ਪੰਜਵੀਂ ਤੱਕ ਪਰਮਿਸ਼ਨ। ਹਾਂ, ਆਪਾਂ ਆਪਾਂ ਉਹਨਾਂ ਨੂੰ ਵੀ ਕਿਹਾ ਵੀ ਆਪਣੇ ਕੋਲ ਸਕੂਲ ਦੀ ਪਰਮਿਸ਼ਨ ਨਹੀਂ ਹੈ, ਮਦਰਸੇ ਦੀ ਪਰਮਿਸ਼ਨ ਹੈ।
ਹੂੰ ਹੂੰ
ਤੇ ਉਹ ਕਹਿੰਦੇ ਤੁਸੀਂ ਆਪਣਾ ਕਿਆ ਨਾਮ ਹੈ, ਆਪਣਾ ਮਦਰਸਾ ਰਜਿਸਟਰਡ ਹੈ, ਆਹ ਤੁਸੀਂ ਦੇਖ ਸਕਦੇ ਹੋ,
ਠੀਕ ਹੈ।
ਆਹ ਆਪਣਾ ਮਦਰਸਾ ਰਜਿਸਟਰਡ ਹੈ।
ਤੇ ਹੁਣ ਤੁਸੀਂ ਅ, ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਤੇ ਆਪਾਂ ਸਰਕਾਰ ਨੂੰ ਤੇ ਆਪਣੇ ਲੋਕਲ ਜਿਹੜੇ ਪੱਤਰਕਾਰ ਸਾਹਿਬਾਨ ਜਿਨ੍ਹਾਂ ਨੇ ਵੀਡੀਓ ਚਲਾਈ ਹੈ, ਉਹਨਾਂ ਨੂੰ ਆਪਾਂ ਹੱਥ ਜੋੜ ਕੇ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਬਈ ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈ। ਜੋ ਵੀ ਆਪਣੀ ਕਾਰਵਾਈ ਸੀ ਪਿਛਲੇ ਹਫਤੇ ਦੀ ਹੈ, ਉਹ ਹੋ ਚੁੱਕੀ ਹੈ। ਤੁਸੀਂ ਕਿਰਪਾ ਕਰਕੇ ਬਈ ਦਰਗਾਹ ਦਾ ਨਾਮ ਖਰਾਬ ਨਾ ਕੀਤਾ ਜਾਵੇ।
ਠੀਕ ਹੈ, ਧੰਨਵਾਦ ਜੀ।
ਧੰਨਵਾਦ।